ਆ ਵੀਰੇ, ਕੀ ਸੀ ਮਾਮਲਾ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅ, ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਹੋ? ਕੱਲ ਹਮਲਾ ਕਿਸ ਤਰ੍ਹਾਂ ਹੋ ਗਿਆ ਤੁਹਾਡੇ ਉੱਤੇ?
ਨੌ ਚਾਲੀ ਦੇ ਟਾਈਮ ਤੇ ਜਦੋਂ ਮੈਂ ਗਾਹਕ ਨੂੰ ਦਵਾਈ ਦੇ ਰਿਹਾ ਸੀ, ਉਦੋਂ ਨੌ ਚਾਲੀ ਤੇ ਕੁਝ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਨੇ ਸਿੱਧਾ ਹੀ ਮੇਰੇ ਤੇ ਆ ਕੇ ਹਮਲਾ ਕਰਨਾ ਚਾਲੂ ਕਰ ਦਿੱਤਾ।
ਕਿੰਨੇ ਕੁ ਨੌਜਵਾਨ ਸੀ? ਉਹਨਾਂ ਨੇ ਅ, ਚਿਹਰੇ ਬੰਨੇ ਹੋਏ ਸੀ? ਕਿਸ ਤਰ੍ਹਾਂ ਦੇ ਨੌਜਵਾਨ ਸੀ? ਹਥਿਆਰ ਦੀ ਗੱਲ ਕਰੀਏ, ਕਿਹੜਾ ਕਿਹੜਾ ਹਥਿਆਰ ਸੀ?
ਉਹਨਾਂ ਨੇ ਆਉਂਦਿਆਂ ਹੀ ਮੇਰੇ ਸਿਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਕਾਫੀ ਹੱਦ ਤੱਕ ਉਹਨਾਂ ਨੇ ਇਹ ਕਰਨ 'ਚ ਸਫਲ ਵੀ ਰਹੇ ਤੇ ਮੈਂ ਹੱਥ ਨਾਲ ਬਚਾਉਂਦਾ ਰਿਹਾ।
ਸੋ ਮੈਨੂੰ ਲੱਗਦਾ ਵੀ ਜਿਵੇਂ ਵੀਡੀਓ 'ਚ ਦਿਖਾਈ ਦੇ ਰਿਹਾ ਵੀ ਜਿਵੇਂ ਤੁਹਾਡੇ ਉੱਤੇ ਵਾਰ ਕਰ ਰਿਹਾ, ਵਾਰ ਤੇ ਵਾਰ ਹੋ ਰਿਹਾ, ਪਰ ਲੱਗਦਾ ਨਹੀਂ ਵੀ ਉਹ ਤੁਹਾ- ਕਿਸੇ ਲੁੱਟ ਜਾਂ ਕਿਸੇ ਵਜ੍ਹਾ ਨਾਲ ਆਇਆ ਸੀ। ਤੁਹਾਨੂੰ ਲੱਗਦਾ ਉਹ ਮਾਰਨ ਹੀ ਤੁਹਾਨੂੰ ਆਏ ਨੇ?
ਹਾਂ, ਉਹ ਸਿਰਫ ਮੈਨੂੰ ਮਾਰਨ ਹੀ ਆਏ, ਕੋਈ ਲੁੱਟ ਜਾਂ ਕੋਈ। ਉਹਨਾਂ ਨੂੰ ਮੈਂ ਕਿਹਾ ਵੀ ਕਿ ਕੋਈ ਤੁਹਾਨੂੰ ਕੋਈ ਚੀਜ਼ ਚਾਹੀਦੀ ਆ ਤੇ ਤੁਹਾਨੂੰ ਮੈਂ ਦੇ ਦਿੰਦਾ ਆ ਇਹ, ਪਰ ਲੇਕਿਨ ਉਹ ਸਿਰਫ ਮੈਨੂੰ ਮਾਰਨ, ਮੇਰੇ ਤੇ ਜਾਨਲੇਵਾ ਹਮਲਾ ਕਰਨ ਹੀ ਆਏ ਸੀ, ਹੋਰ ਕੁਝ ਨਹੀਂ ਉਹ ਕਰਨ ਆਏ। ਬਸ ਉਹਨੂੰ ਮੈਨੂੰ ਮੇਰਾ ਨਾਂ ਅਰੁਣਦੀਪ ਲੈ ਕੇ ਉਹਨਾਂ ਨੇ ਬੁਲਾਇਆ ਕਿ ਉਹਨੂੰ ਅੱਗੇ ਲਿਆਓ ਤੇ ਉਹਦੇ ਤੇ ਹੀ ਅਸੀਂ ਹਮਲਾ ਕਰਨਾ ਹੈ।
ਕੀ ਪੁਰਾਣਾ ਕੋਈ ਲੈਣ ਦੇਣ ਸੀ? ਕਿਉਂ ਤੁਹਾਡੇ ਤੇ ਹਮਲਾ ਕੀਤਾ ਗਿਆ?
ਹੋ ਸਕਦਾ ਹੈ ਕੋਈ ਰੰਜਿਸ਼ ਹੋਵੇ ਪੁਰਾਣੀ। ਮੈਂ ਥੋੜਾ ਪਿੱਛੇ ਚਲ ਗਿਆ ਤੇ ਮੇਰੇ ਬ੍ਰਦਰ ਨੇ ਆ ਕੇ ਮੇਰਾ ਕਾਫੀ ਸਾਥ ਦਿੱਤਾ ਤੇ ਉਹਦੇ ਨਾਲ ਮੈਨੂੰ ਥੋੜ੍ਹੀਆਂ ਜਿਹੀਆਂ ਕਾਫੀ ਜਾਨਲੇਵਾ ਹਮਲਾ ਕੀਤਾ ਤੇ ਮੇਰੇ ਸਿਰ ਤੇ ਉਹਨਾਂ ਨੇ ਕਾਫੀ ਸੱਟਾਂ ਲਾਉਣ ਦੀ ਕੋਸ਼ਿਸ਼ ਕੀਤੀ।
ਮੈਨੂੰ ਇਹ ਤੋਂ ਵੀ ਹਮਲੇ ਨੂੰ ਹੋਏ ਨੂੰ ਕਿੰਨਾ ਸਮਾਂ ਹੋ ਗਿਆ? ਹੁਣ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਆ?
ਬਾਰਾਂ ਵਜੇ ਦੇ ਕਰੀਬ ਅਸੀਂ ਰਿਪੋਰਟ ਲਿਖਾਈ ਆ, ਉਸ ਤੋਂ ਬਾਅਦ ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਉੱਚ ਅਧਿਕਾਰੀ ਨਹੀਂ ਆਇਆ।
ਹਾਂਜੀ, ਸੀਸੀਟੀਵੀ ਦੇਖੀ, ਉਸੇ ਬਿਹਾਫ 'ਤੇ ਅਸੀਂ ਸਾਰਾ ਕਰ ਰਹੇ ਜੀ ਟੈਕਨੀਕਲ ਤੌਰ ਤੇ, ਤੇ ਜਲਦੀ ਜਿਹੜੇ ਦੋਸ਼ੀ ਸਾਡੇ ਗ੍ਰਿਫਤ 'ਚ ਆਉਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਫਤਿਹਗੜ੍ਹ ਚੂੜੀਆਂ ਰੋਡ ਸਤਿਗੁਰੂ ਮੈਡੀਕਲ ਸਟੋਰ ਦੀਆਂ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਮੈਡੀਕਲ ਸਟੋਰ ਆ, ਬੜੇ ਲੰਬੇ ਸਮੇਂ ਤੋਂ ਇੱਥੇ ਜਿਹੜੇ ਭਰਾ ਕੰਮ ਕਰ ਰਹੇ ਨੇ ਅਤੇ ਰਾਤੀ ਇੱਥੇ ਇੱਕ ਵਾਰਦਾਤ ਹੋ ਜਾਂਦੀ ਆ। ਕੱਲ ਨੌ ਚਾਲੀ ਦੇ ਕਰੀਬ ਜਿਹੜੇ ਰਾਤੀ ਕੁਝ ਨੌਜਵਾਨ ਆਉਂਦੇ ਨੇ, ਜਿਸ ਤਰ੍ਹਾਂ ਤੁਸੀਂ ਸੀਸੀਟੀਵੀ ਕੈਮਰੇ 'ਚ ਵੇਖ ਰਹੇ ਹੋ, ਕੱਲੀ ਕੱਲੀ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ ਕਿਸ ਤਰ੍ਹਾਂ ਜਿਹੜੇ ਭਾਈ ਦੋਵੇਂ ਭਰਾ ਅੰਦਰ ਕੰਮ ਕਰਦੇ ਹੁੰਦੇ ਨੇ ਮੈਡੀਕਲ ਸਟੋਰ ਤੇ ਅਤੇ ਬਾਹਰੋਂ ਦੋ ਚਾਰ ਨੌਜਵਾਨ ਆਉਂਦੇ ਨੇ ਅਤੇ ਆ ਕੇ ਇਹਨਾਂ ਤੇ ਹਮਲਾ ਕਰ ਦਿੰਦੇ ਨੇ। ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਫੁਟੇਜ ਜਿਹੜੀ ਕਿ ਕੱਲੀ ਕੱਲੀ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ। ਬਾਕੀ ਗੱਲਬਾਤ ਜ਼ਰੂਰ ਕਰਾਂਗੇ ਵੀਰ ਦੇ ਨਾਲ, ਪੁੱਛਾਂਗੇ ਸਾਰਾ ਕੀ ਹੈ ਮਾਮਲਾ। ਆ ਵੀਰੇ, ਕੀ ਸੀ ਮਾਮਲਾ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅ, ਕਿੰਨੇ ਚਿਰ ਤੋਂ ਕੰਮ ਕਰਦੇ ਆ ਰਹੇ ਹੋ? ਕੱਲ ਹਮਲਾ ਕਿਸ ਤਰ੍ਹਾਂ ਹੋ ਗਿਆ ਤੁਹਾਡੇ ਉੱਤੇ?
ਅਸੀਂ ਨਾ ਚਾਰ ਸਾਲ ਤੋਂ ਇੱਥੇ ਕੰਮ ਕਰਦੇ ਆ ਰਹੇ ਹਾਂ। ਹਮਲਾ ਉਦੋਂ ਹੋਇਆ ਨੌ ਕੱਲ੍ਹ ਰਾਤ ਨੌ ਚਾਲੀ ਦੇ ਟਾਈਮ ਤੇ ਜਦੋਂ ਮੈਂ ਗਾਹਕ ਨੂੰ ਦਵਾਈ ਦੇ ਰਿਹਾ ਸੀ, ਉਦੋਂ ਨੌ ਚਾਲੀ ਤੇ ਕੁਝ ਅਣਪਛਾਤੇ ਵਿਅਕਤੀ ਆਏ ਤੇ ਉਹਨਾਂ ਨੇ ਸਿੱਧਾ ਹੀ ਮੇਰੇ ਤੇ ਆ ਕੇ ਹਮਲਾ ਕਰਨਾ ਚਾਲੂ ਕਰ ਦਿੱਤਾ। ਤੇ ਹਮਲੇ ਦੇ ਵਿੱਚ ਜਦੋਂ ਮੈਂ ਥੋੜਾ ਪਿੱਛੇ ਚਲ ਗਿਆ ਤੇ ਮੇਰੇ ਬ੍ਰਦਰ ਨੇ ਆ ਕੇ ਮੇਰਾ ਕਾਫੀ ਸਾਥ ਦਿੱਤਾ ਤੇ ਉਹਦੇ ਨਾਲ ਮੈਨੂੰ ਥੋੜ੍ਹੀਆਂ ਜਿਹੀਆਂ ਕਾਫੀ ਜਾਨਲੇਵਾ ਹਮਲਾ ਕੀਤਾ ਤੇ ਮੇਰੇ ਸਿਰ ਤੇ ਉਹਨਾਂ ਨੇ ਕਾਫੀ ਸੱਟਾਂ ਲਾਉਣ ਦੀ ਕੋਸ਼ਿਸ਼ ਕੀਤੀ।
ਮੈਨੂੰ ਇਹ ਦੱਸੋ ਵੀ ਸਭ ਤੋਂ ਪਹਿਲਾਂ ਸੀਸੀਟੀਵੀ ਵਿੱਚ ਕੀ ਆ ਰਿਹਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨੇ ਕੁ ਨੌਜਵਾਨ ਸੀ, ਉਹਨਾਂ ਨੇ ਚਿਹਰੇ ਬੰਨੇ ਹੋਏ ਸੀ, ਕਿਸ ਤਰ੍ਹਾਂ ਦੇ ਨੌਜਵਾਨ ਸੀ? ਹਥਿਆਰ ਦੀ ਗੱਲ ਕਰੀਏ, ਕਿਹੜਾ ਕਿਹੜਾ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਨੇ ਉਹ ਚਾਰ ਜਾਣੇ ਸੀ, ਉਹਨਾਂ ਚਵਾਂ ਨੇ ਮੂੰਹ ਤੇ ਇੱਕ ਨੇ ਰੁਮਾਲ ਬੰਨਿਆ ਸੀ, ਤਿੰਨ ਨੇ ਪਰਨੇ ਬੰਨੇ ਸੀ, ਠੀਕ ਨਾ। ਤਿੰਨ ਕੋਲ ਹਥਿਆਰ ਸੀ, ਇੱਕ ਕੋਲ ਸਲੱਗਰ ਸੀ ਤੇ ਦੋ ਕੋਲ ਉਹਨਾਂ ਕੋਲ ਇੱਕ ਦਾਤਰ ਤੇ ਇੱਕ ਕਾਫੀ ਤੇਜ਼ ਧਾਰ ਹਥਿਆਰ ਸੀ। ਉਹਨਾਂ ਨੇ ਆਉਂਦਿਆਂ ਹੀ ਮੇਰੇ ਸਿਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਕਾਫੀ ਹੱਦ ਤੱਕ ਉਹਨਾਂ ਨੇ ਇਹ ਕਰਨ 'ਚ ਸਫਲ ਵੀ ਰਹੇ ਤੇ ਮੈਂ ਹੱਥ ਨਾਲ ਬਚਾਉਂਦਾ ਰਿਹਾ ਤੇ ਉਹ ਨੌ ਤਰਤਾਲੀ ਦੇ ਟਾਈਮ ਦੇ ਵਿਚਕਾਰ ਉਹ ਇੱਥੇ ਆਏ ਸੀ।
ਤੇ ਵੀ ਇਸ ਮੈਨੂੰ ਲੱਗਦਾ ਵੀ ਜਿਵੇਂ ਵੀਡੀਓ 'ਚ ਦਿਖਾਈ ਦੇ ਰਿਹਾ ਵੀ ਜਿਵੇਂ ਤੁਹਾਡੇ ਉੱਤੇ ਵਾਰ ਕਰ ਰਿਹਾ, ਵਾਰ ਤੇ ਵਾਰ ਹੋ ਰਿਹਾ, ਪਰ ਲੱਗਦਾ ਨਹੀਂ ਵੀ ਉਹ ਕਿਸੇ ਲੁੱਟ ਜਾਂ ਕਿਸੇ ਵਜ੍ਹਾ ਨਾਲ ਆਇਆ ਸੀ, ਤੁਹਾਨੂੰ ਲੱਗਦਾ ਉਹ ਮਾਰਨ ਹੀ ਤੁਹਾਨੂੰ ਆਏ ਨੇ ਸਰ?
ਹਾਂ, ਉਹ ਸਿਰਫ ਮੈਨੂੰ ਮਾਰਨ ਹੀ ਆਏ, ਕੋਈ ਲੁੱਟ ਜਾਂ ਕੋਈ ਉਹਨਾਂ ਨੂੰ ਮੈਂ ਕਿਹਾ ਵੀ ਕਿ ਕੋਈ ਤੁਹਾਨੂੰ ਕੋਈ ਚੀਜ਼ ਚਾਹੀਦੀ ਆ ਤਾਂ ਤੁਹਾਨੂੰ ਮੈਂ ਦੇ ਦਿੰਦਾ ਆ ਇਹ, ਪਰ ਲੇਕਿਨ ਉਹ ਸਿਰਫ ਮੈਨੂੰ ਮਾਰਨ, ਮੇਰੇ ਤੇ ਜਾਨਲੇਵਾ ਹਮਲਾ ਕਰਨ ਹੀ ਆਏ ਸੀ, ਹੋਰ ਕੁਝ ਨਹੀਂ ਉਹ ਕਰਨ ਆਏ। ਬਸ ਉਹਨਾਂ ਦਾ ਮਨਸੂਬਾ ਸਾਫ਼ ਸੀ, ਸਿਰਫ ਮੇਰੇ ਤੇ ਹਮਲਾ ਹੀ ਕਰਨਾ ਆਏ।
ਮੈਨੂੰ ਇਹ ਵੀ ਜਦੋਂ ਮੈਡੀਕਲ ਸਟੋਰ ਅੰਦਰ ਐਂਟਰ ਹੁੰਦੇ ਨੇ, ਸਭ ਤੋਂ ਪਹਿਲਾਂ ਉਹ ਕੀ ਆਵਾਜ਼ ਮਾਰ ਕੇ ਤੁਹਾਨੂੰ ਬੁਲਾਉਂਦੇ ਨੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਕਿ ਲੱਗਦਾ ਬੰਦਾ ਭੇਤੀ ਹੋਊਗਾ ਜਿਹੜਾ ਤੁਹਾਡਾ ਨਾਂ ਲੈ ਕੇ ਬੁਲਾਉਂਦਾ ਹੋਊਗਾ, ਕਿਉਂਕਿ ਆਮ ਬੰਦੇ ਨੂੰ ਪਤਾ ਨਹੀਂ ਤੁਹਾਡਾ ਕੀ ਨਾਮ ਆ। ਕਿ ਲੱਗਦਾ ਤੁਹਾਨੂੰ ਨਾਂ ਲੈ ਕੇ ਬੁਲਾਇਆ ਉਹਨਾਂ ਨੇ?
ਉਹ ਜਦੋਂ ਜਦੋਂ ਐਂਟਰੀ ਕੀਤੀ ਨਾ ਉਹਨਾਂ ਨੇ ਤੇ ਸਿਰਫ ਮੇਰਾ ਨਾਂ ਲੈ ਕੇ ਬੁਲਾਇਆ ਤੇ ਮੈਨੂੰ ਹੀ ਮੇਰੇ ਤੇ ਹੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਮੇਰੇ ਬ੍ਰਦਰ ਨੇ ਮੇਰਾ ਸਾਥ ਦਿੱਤਾ ਤਾਂ ਜੋ ਹਮਲਾ ਕਰਨ 'ਚ ਇੰਨਾ ਸਫਲ ਨਹੀਂ ਹੋ ਸਕੇ।
ਕੀ ਕਹਿ ਕੇ ਬੁਲਾਇਆ ਤੁਹਾਨੂੰ?
ਉਹਨੂੰ ਮੈਨੂੰ ਮੇਰਾ ਨਾਂ ਅਰੁਣਦੀਪ ਲੈ ਕੇ ਉਹਨਾਂ ਨੇ ਬੁਲਾਇਆ ਕਿ ਉਹਨੂੰ ਅੱਗੇ ਲਿਆਓ ਤੇ ਉਹਦੇ ਤੇ ਹੀ ਅਸੀਂ ਹਮਲਾ ਕਰਨਾ।
ਪਰ ਮੈਨੂੰ ਇਹ ਵੀ ਤੁਹਾਡੇ ਤੇ ਹੀ ਹਮਲਾ ਕਿਉਂ ਕਿਉਂ ਕੀ ਲੱਗਦਾ ਕੀ ਹੈ, ਪੁਰਾਣੀ ਕੋਈ ਰੰਜਿਸ਼ ਹੈ ਕਿਸੇ ਨਾਲ, ਕੀ ਪੁਰਾਣਾ ਕੋਈ ਲੈਣ ਦੇਣ ਸੀ, ਕਿਉਂ ਤੁਹਾਡੇ ਤੇ ਹਮਲਾ ਕੀਤਾ ਗਿਆ?
ਹੋ ਸਕਦਾ ਹੈ ਕੋਈ ਰੰਜਿਸ਼ ਹੋਵੇ ਪੁਰਾਣੀ, ਪਰ ਹਜੇ ਕੁਝ ਅਸੀਂ ਕਹਿ ਨਹੀਂ ਸਕਦੇ। ਹਾਂ, ਇਸ ਕਰਕੇ ਦੇਖਦੇ ਹਾਂ ਹੁਣ ਅੱਗੇ ਪੁਲਿਸ ਪ੍ਰਸ਼ਾਸਨ ਕੀ ਕਰਦਾ ਹੈ।
ਮੈਨੂੰ ਇਹ ਵੀ ਕਿੰਨੇ ਕੁ ਮਿੰਟ ਦੀ ਉਹ ਵੀਡੀਓ ਆ ਜਿਹੜਾ ਤੁਹਾਡੀ ਆਪਸ 'ਚ ਤੁਸੀਂ ਜਿਵੇਂ ਘੁਲਦੇ ਨਜ਼ਰ ਆਏ ਹੋ, ਜਿਵੇਂ ਤੁਹਾਡੇ ਤੇ ਬਾਰ-ਬਾਰ ਵਾਰ ਕਰਦਾ ਰਿਹਾ, ਕਿੰਨਾ ਕੁ ਤੁਸੀਂ ਬਚਾਅ ਕੀਤਾ ਗਿਆ ਆਪਣੇ ਵੱਲੋਂ ਦੀ?
ਉਹ ਨੌ ਤਰਤਾਲੀ ਦੀ ਵੀਡੀਓ ਆ ਤੇ ਸਾਢੇ ਤਿੰਨ ਚਾਰ ਮਿੰਟ ਦੀ ਵੀਡੀਓ ਆ ਤੇ ਉਦੋਂ ਤਾਂ ਲਗਾਤਾਰ ਉਹਨਾਂ ਤੇਜ਼ ਧਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕੀਤਾ ਤੇ ਉਹ ਮੈਂ ਬਚਾਉਣ ਦੀ ਕੋਸ਼ਿਸ਼ ਕੀਤੀ। ਕੁਝ ਮੇਰੇ ਹੱਥ ਤੇ ਸੱਟਾਂ ਲੱਗੀਆਂ ਨੇ, ਉਹਦੇ ਕਰਕੇ ਮੇਰੇ ਬ੍ਰਦਰ ਦੇ ਇੱਥੇ ਜਬਾੜੇ ਤੇ ਸੱਟ ਲੱਗੀ ਆ, ਇੱਕ ਉਹਦਾ ਦੰਦ ਵੀ ਟੁੱਟ ਗਿਆ ਤੇ ਕਾਫੀ ਚਿਰ ਤੱਕ ਅਸੀਂ ਉਹਨਾਂ ਨਾਲ ਜਦੋਜਹਿਦ ਕੀਤੀ ਆ ਤੇ ਫੇਰ ਹੀ ਆਪਾਂ ਆਪਣਾ ਬਚਾਅ ਕਰ ਸਕੇ ਆਪਾਂ।
ਕੀ ਲੱਗਦਾ ਨਹੀਂ ਬੜੀ ਦਲੇਰੀ ਵਿਖਾਈ ਗਈ? ਅਸੀਂ ਦੇਖਿਆ ਭਾਵੇਂ ਪੌਣੇ ਦਸ ਦਾ ਟਾਈਮ ਸੀ, ਨੌ ਚਾਲੀ ਦਾ ਟਾਈਮ ਸੀ, ਪਰ ਫਿਰ ਵੀ ਇਹ ਜਿਹੜਾ ਰੋਡ ਆ ਬੜਾ ਵਗਦਾ ਵਾ, ਬੜੀ ਆਵਾਜਾਈ ਆ, ਪਰ ਕੀ ਲੱਗਦਾ ਤੁਹਾਡੀ ਪਹਿਲੋਂ ਰੇਕੀ ਕੀਤੀ ਗਈ ਹੋਊਗੀ, ਤੁਹਾਡਾ ਪਹਿਲੋਂ ਦੇਖਿਆ ਗਿਆ ਹੋਊਗਾ ਵੀ ਮੈਡੀਕਲ ਸਟੋਰ ਅੰਦਰ ਰਸ਼ ਕਿੰਨਾ ਕੁ ਹੈਗਾ ਵਾ, ਉਸ ਤੋਂ ਬਾਅਦ ਜਿਹੜਾ ਇਹ ਹਮਲਾ ਕੀਤਾ ਗਿਆ ਅੰਦਰ?
ਹੋ ਸਕਦਾ ਹੈ, ਲੋਕਾਂ ਦੇ ਕਹਿਣ ਤੋਂ ਪਤਾ ਲੱਗ ਰਿਹਾ ਹੈ ਕਿ ਉਹ ਸਾਢੇ ਛੇ ਸੱਤ ਵਜੇ ਤੋਂ ਲੈ ਕੇ ਸਾਡੀ ਰੇਕੀ ਕਰ ਰਹੇ ਸੀ। ਉਸ ਤੋਂ ਬਾਅਦ ਉਹਨਾਂ ਨੇ ਇਹ ਰਸ਼ ਘਟਣ ਦਾ ਮੌਕਾ ਵੇਖਿਆ। ਜਦੋਂ ਹੀ ਰਸ਼ ਘਟਿਆ ਨੌਂ ਤਰਤਾਲੀ ਤੇ, ਉਦੋਂ ਸਾਡੇ ਤੇ ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨਾ ਚਾਲੂ ਕਰ ਦਿੱਤਾ।
ਮੈਨੂੰ ਇਹ ਦੱਸੋ ਵੀ ਤੁਹਾਡੇ ਮੈਡੀਕਲ ਸਟੋਰ ਤੇ ਸਾਨੂੰ ਪਤਾ ਲੱਗਾ ਵੀ ਮੁੰਡੇ ਤੁਹਾਡੇ ਕੋਲ ਕੰਮ ਕਰਦੇ ਨੇ, ਇਹ ਕਿੰਨਾ ਜਿਹੜੇ ਤੁਸੀਂ ਦੋ ਭਰਾ ਹੋਗੇ, ਬਾਕੀ ਮੁੰਡੇ ਕਿੰਨੇ, ਕਿੰਨਾ ਟੋਟਲ ਜਿਹੜੇ ਇੱਥੇ ਨੌਜਵਾਨ ਰਹਿੰਦੇ ਹੁੰਦੇ ਨੇ?
ਮੇਰੇ ਇੱਥੇ ਟੋਟਲ ਮੈਂ ਤੇ ਮੇਰਾ ਇੱਕ ਬ੍ਰਦਰ ਨੂੰ ਛੱਡ ਕੇ ਇੱਥੇ ਹੋਰ ਅੱਠ ਜਾਂ ਨੌ ਮੁੰਡੇ ਰਹਿੰਦੇ ਆ। ਉਹ ਆਪਣੀ ਆਪਣੀ ਟਾਈਮਿੰਗ ਤੇ ਆਉਂਦੇ ਆ। ਕਮ ਸੇ ਕਮ ਮੇਰੇ ਕੋਲ ਮੌਜੂਦਾ ਛੇ ਜਾਂ ਸੱਤ ਹੁੰਦੇ ਹੀ ਹੁੰਦੇ ਆ।
ਪਰ ਕੀ ਲੱਗਦਾ ਵੀ ਜਿਵੇਂ ਉਹਨਾਂ ਨੂੰ ਪਤਾ ਹੋਊਗਾ ਵੀ ਇੱਥੇ ਛੇ ਤੋਂ ਸੱਤ ਨੌਜਵਾਨ ਤੇ ਦੋ ਭਰਾ, ਤੁਸੀਂ ਨੌ ਜਣੇ ਇੱਥੇ ਰਹਿੰਦੇ ਹੋ, ਕਿਉਂਕਿ ਉਹ ਚਾਰ ਬੰਦੇ ਸੀ, ਤੁਸੀਂ ਨੌ ਜਣੇ ਹੋ, ਕੀ ਲੱਗਦਾ ਸੀ ਉਹਨਾਂ ਦੇ ਭਾਰੀ ਪੈ ਸਕਦੇ ਸੀ? ਇਸ ਕਰਕੇ ਉਹਨਾਂ ਨੇ ਇੰਤਜ਼ਾਰ ਕੀਤਾ ਵੀ ਜਦੋਂ ਨੌਜਵਾਨ ਵਾਪਸ ਹੌਲੀ ਹੌਲੀ ਘਰਾਂ ਨੂੰ ਜਾਂਦੇ ਰਹੇ, ਜਿਵੇਂ ਤੁਸੀਂ ਦੋਵੇਂ ਭਰਾ ਰਹਿ ਗਏ, ਉਸ ਤੋਂ ਬਾਅਦ ਹੀ ਤੁਹਾਡੇ ਤੇ ਹਮਲਾ ਕੀਤਾ ਗਿਆ?
ਹਾਂ, ਉਹ ਸਵੇਰ ਤੋਂ ਲੈ ਕੇ ਮੈਨੂੰ ਲੱਗਦਾ ਰੇਕੀ ਕਰਦੇ ਰਹੇ। ਜਦੋਂ ਤੱਕ ਉਹ ਸਾਰੇ ਮੁੰਡੇ ਨੌਜਵਾਨ ਘਰੇ ਨਹੀਂ ਚਲ ਗਏ, ਓਨਾ ਚਿਰ ਤੱਕ ਉਹ ਉਡੀਕਦੇ ਰਹੇ ਕਿ ਕਦੋਂ ਸਾਡਾ ਟਾਈਮ ਆਵੇ ਤੇ ਅਸੀਂ ਇਹਨਾਂ ਤੇ ਹਮਲਾ ਕਰੀਏ। ਤੇ ਉਹ ਜਦੋਂ ਰਸ਼ ਘਟਿਆ ਤੇ ਜਦੋਂ ਮੁੰਡੇ ਘਟੇ, ਉਹਨਾਂ ਨੇ ਵੇਖਿਆ ਕਿ ਇਹਦੇ ਕੋਲ ਸਿਰਫ ਹੁਣ ਤਿੰਨ ਹੀ ਮੁੰਡੇ ਰਹਿ ਗਏ ਆ, ਨੌਂ ਤਰਤਾਲੀ ਦਾ ਟਾਈਮ ਆ, ਉਹ ਵੀ ਘਰ ਜਾਣ ਵਾਲੇ ਆ। ਉਦੋਂ ਉਹਨਾਂ ਨੇ ਆਪਣਾ ਜਿਹੜਾ ਉਹ ਕਾਰਵਾਈ ਹਮਲਾ ਕਰਨਾ ਚਾਲੂ ਕਰ ਦਿੱਤਾ।
ਮੈਨੂੰ ਇਹ ਦੱਸੋ ਵੀ ਹਮਲੇ ਨੂੰ ਹੋਏ ਨੂੰ ਕਿੰਨਾ ਸਮਾਂ ਹੋ ਗਿਆ, ਹੁਣ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਆ? ਪੁਲਿਸ ਮੌਕਾ ਵੇਖਣ ਆਈ ਕਿ ਨਹੀਂ ਆਈ? ਕਿਸੇ ਨੇ ਸੀਸੀਟੀਵੀ ਫੁਟੇਜ ਮੰਗੀ ਕਿ ਵੱਡਾ ਅਧਿਕਾਰੀ ਪੁਲਿਸ ਦਾ ਇੱਥੇ ਪਹੁੰਚਿਆ ਕਿ ਨਹੀਂ ਪਹੁੰਚਿਆ?
ਹਮਲਾ ਹੋਣ ਨੂੰ ਚੌਵੀ ਘੰਟੇ ਦੇ ਕਰੀਬ ਹੋ ਚੱਲਿਆ ਆ। ਤੇ ਅਸੀਂ ਜਦੋਂ ਹਮਲਾ ਹੋਇਆ, ਅਸੀਂ ਪਹਿਲੋਂ ਸਭ ਤੋਂ ਪਹਿਲਾਂ ਹਸਪੀਟਲ ਗਏ, ਲਾਈਫ ਕੇਅਰ ਹਸਪੀਟਲ ਗਏ। ਉਸ ਤੋਂ ਬਾਅਦ ਅਸੀਂ ਸਿੱਧਾ ਸਦਰ ਗਏ ਰਿਪੋਰਟ ਲਿਖਾਉਣ। ਬਾਰਾਂ ਵਜੇ ਦੇ ਕਰੀਬ ਅਸੀਂ ਰਿਪੋਰਟ ਲਿਖਾਈ ਆ। ਉਸ ਤੋਂ ਬਾਅਦ ਕੋਈ ਪੁਲਿਸ ਵਾਲਾ ਨਹੀਂ ਆਇਆ, ਕੋਈ ਉੱਚ ਅਧਿਕਾਰੀ ਨਹੀਂ ਆਇਆ, ਕੋਈ ਅਧਿਕਾਰੀ ਕੋਈ ਛੱਡ ਕੇ ਉਹਨਾਂ ਦਾ ਕੋਈ ਨੀਵਾਂ ਅਧਿਕਾਰੀ ਵੀ ਨਹੀਂ ਆਇਆ।
ਪਰ ਕੀ ਲੱਗਦਾ ਕੀ ਆ, ਤੁਸੀਂ ਜਾਂ ਜਿਵੇਂ ਸਾਫ਼ ਹੀ ਸੀਸੀਟੀਵੀ ਵੀਡੀਓ ਦੇਖ ਰਹੇ ਹੋ, ਪੁਲਿਸ ਨੂੰ ਤੁਸੀਂ ਸਾਂਝੀ ਕੀਤੀ ਹੈ ਵੀਡੀਓ, ਜਿਸ ਤਰ੍ਹਾਂ ਨੌਜਵਾਨ ਆਉਂਦੇ ਨੇ, ਹਥਿਆਰ ਲਗਾਤਾਰ ਤੁਹਾਡੇ ਤੇ ਵਾਰ ਤੇ ਵਾਰ ਕੀਤਾ ਜਾ ਰਿਹਾ, ਕੀ ਲੱਗਦਾ ਪੁਲਿਸ ਨੂੰ ਸੀਸੀਟੀਵੀ ਦਿੱਤੀ ਹੈ ਕਿ ਨਹੀਂ ਦਿੱਤੀ ਹਜੇ ਤੱਕ ਤੁਸੀਂ?
ਪੁਲਿਸ ਨੂੰ ਸੀਸੀਟੀਵੀ ਅਸੀਂ ਦਿਖਾਈ ਆ, ਬਕਾਇਦਾ ਕੋਲ ਖੜ ਕੇ ਦਿਖਾਈ ਆ, ਪਰ ਪੁਲਿਸ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਆ, ਉਹਨੂੰ ਕੁਝ ਨਹੀਂ ਜੋ ਪਤਾ। ਉਹ ਆਂਦਾ ਹਜੇ ਕਾਰਵਾਈ ਕਰਾਂਗੇ, ਅੱਜ ਆਵਾਂਗੇ, ਕੱਲ੍ਹ ਆਵਾਂਗੇ, ਪਰਸੋਂ ਆਵਾਂਗੇ, ਕੋਈ ਗੱਲ ਨਹੀਂ ਕਰਾਂਗੇ।
ਪਰ ਕੀ ਲੱਗਦਾ ਨਹੀਂ ਪੁਲਿਸ ਕਦੋਂ ਉਡੀਕ ਰਹੀ ਹੈ ਵੀ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਏ ਇੱਥੇ, ਇੱਕ ਦਾ ਜੀ ਮਾਰਿਆ ਜਾਵੇ ਤੇ ਫੇਰ ਕਾਰਵਾਈ ਕੀਤੀ ਜਾਵੇ?
ਪੁਲਿਸ ਮੈਨੂੰ ਲੱਗਦਾ ਹੋਰ ਅਗਲਾ ਹਾਦਸਾ ਉਡੀਕਦੀ ਆ ਕਿ ਹੋਰ ਹੋਵੇ ਤੇ ਫੇਰ ਹੀ ਮੈਂ ਕਾਰਵਾਈ ਕਰਾਂ। ਓਨਾ ਚਿਰ ਤੱਕ ਮੈਂ ਉਹਨਾਂ ਦੇ ਜੂੰ ਦੇ ਸਿਰ ਤੇ ਜੂੰ ਨਹੀਂ ਸਰਕਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅ, ਜਿਨ੍ਹਾਂ ਤੇ ਹਮਲਾ ਆਇਆ, ਨੌਜਵਾਨ ਨਿਰਾਸ਼ ਨਜ਼ਰ ਆ ਰਹੇ ਨੇ। ਇਹਨਾਂ ਦਾ ਕਹਿਣਾ ਵੀ ਚੌਵੀ ਘੰਟੇ ਦੇ ਕਰੀਬ ਹੋ ਚੱਲਿਆ, ਪਰ ਹਜੇ ਤੱਕ ਪੁਲਿਸ ਅਧਿਕਾਰੀ ਨਹੀਂ ਪਹੁੰਚਿਆ, ਨਾ ਹੀ ਰਿਪੋਰਟ ਲਿਖਾਈ ਨੂੰ ਸਮਾਂ ਹੋ ਗਿਆ, ਪਰ ਹਜੇ ਤੱਕ ਕਿਸੇ ਨੇ ਆ ਕੇ ਮੌਕਾ ਤੱਕ ਨਹੀਂ ਵੇਖਿਆ। ਇਹ ਪਰਿਵਾਰਕ ਮੈਂਬਰਾਂ ਦੇ ਉਹ ਨੌਜਵਾਨਾਂ ਦਾ ਕਹਿਣਾ ਵਾ ਜਿਨ੍ਹਾਂ ਤੇ ਹਮਲਾ ਹੋਇਆ ਵਾ। ਗੱਲਬਾਤ ਜ਼ਰੂਰ ਕਰਾਂਗੇ ਪਾਪਾ ਜੀ ਨਾਲ। ਪਾਪਾ ਜੀ, ਤੁਸੀਂ ਇੱਥੇ ਰਹਿੰਦੇ ਹੋ, ਕੀ ਹਾਲਾਤ ਕੀ ਦੇਖਿਓ, ਕੀ ਲੱਗਦਾ ਵੀ ਸਾਢੇ ਨੌ ਪੌਣੇ ਦਸ ਦਾ ਸਮਾਂ ਕੋਈ ਬਹੁਤਾ ਸਮਾਂ ਨਹੀਂ ਹੁੰਦਾ? ਅਸੀਂ ਦੇਖਿਆ ਸ਼ਹਿਰ ਦੀ ਗੱਲ ਕਰੀਏ, ਇਸ ਤਰ੍ਹਾਂ ਨੌਜਵਾਨ ਉਧਰੋਂ ਆਉਂਦੇ ਆ ਪੱਲੀ ਤਰਫੋਂ, ਇੱਥੇ ਆ ਕੇ ਵਾਰ ਤੇ ਵਾਰ ਕਰੀ ਜਾ ਰਹੇ ਨੇ, ਇਹਦਾ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਹਦੇ 'ਚ ਮੈਂ ਤਾਂ ਇਹ ਕਹਾਂਗਾ ਕਿ ਨੌ ਇਹ ਜਿਹੜੇ ਗੁੰਡਾਗਰਦੀ ਇੰਨੀ ਜ਼ਿਆਦਾ ਵੱਧ ਚੁੱਕੀ ਆ, ਜਿਹਨੂੰ ਨੱਥ ਪਾਉਣ ਦੇ ਵਿੱਚ ਪੁਲਿਸ ਜਿਹੜੀ ਆ ਨਾਕਾਮ ਹੋ ਰਹੀ ਆ।
ਇਹਨਾਂ ਦਾ ਇਹਨਾਂ ਦਾ ਕੋਈ ਕਿਸੇ ਕਿਸਮ ਦਾ ਕੋਈ ਕਸੂਰ ਨਹੀਂ, ਨਾ ਕਸੂਰ ਨਹੀਂ ਗਾ, ਨਾ ਇਹਨਾਂ ਦੇ ਨਾਲ ਕਿਸੇ ਨਾਲ ਕੋ- ਕੋਈ ਝਗੜਾ ਝੁਗੜਾ ਹੈ ਕਿਸੇ ਕਿਸਮ ਦਾ ਹੋਇਆ ਕਿਸੇ ਵਿਦਿਆਰਥੀ ਨਾਲ। ਇਹ ਸਾਨੂੰ ਮੈਨੂੰ ਇਵੇਂ ਜਾਪਦਾ ਜਿਵੇਂ ਕਿਸੇ ਨੇ ਪਿਛਲੀ ਰੰਜਿਸ਼ ਨੂੰ ਮੁੱਖ ਰੱਖ ਕੇ ਤੇ ਕਿਸੇ ਰਾਹੀਂ ਇਹਨਾਂ ਤੇ ਵਾਰਦਾਤ ਕਰਾਈ ਆ, ਜਾਨ ਲੇਵਾ ਹਮਲਾ ਕਰਾਇਆ ਵਾ, ਜਿਹਦੇ ਵਿੱਚ ਇਹ ਜੇ ਬਚੇ ਨੇ ਤੇ ਸਿਰਫ ਮਾਲਕ ਦੀ ਕਿਰਪਾ ਕਿਰਪਾ ਦੇ ਨਾਲ ਬਚੇ ਨੇ ਜਾਂ ਥੋੜ੍ਹੀ ਜਿਹੀ ਬਹੁਤਾ ਜਿਹੜਾ ਕਾਊਂਟਰ ਦਾ ਇਹਨਾਂ ਨੇ ਟੇ- ਟੇਕ ਆਸਰਾ ਲਿਆ ਸੀ ਉਹਦੇ ਕਰਕੇ ਬਚੇ ਨੇ। ਉਹਨਾਂ ਸਿੱਧੀਆਂ ਕਿਰਪਾਨਾਂ, ਸਿੱਧੇ ਦਾਤਰ ਮ- ਮਾਰਨ ਦੀ ਮਾਰ ਕੇ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰੰਤੂ ਇਹ ਜ- ਜ- ਜੇ ਬਚੇ ਨੇ ਤੇ ਥੋੜ੍ਹਾ ਜਿਹਾ ਆਪਣੇ ਮਤਲਬ ਵੀ ਅ, ਆਪਣੀ ਅ, ਸਾਵਧਾਨੀ ਨਾਲ ਬਚੇ ਨੇ।
ਪਰ ਸਰਦਾਰ ਜੀ, ਕੀ ਲੱਗਦਾ ਕੀ ਹੈ ਜਦੋਂ ਕਿਸੇ ਨੂੰ ਆਵਾਜ਼ ਦੇ ਕੇ ਬੁਲਾਉਣਾ, ਆਵਾਜ਼ ਦੇ ਕੇ ਨਾਮ ਲੈ ਕੇ, ਕੀ ਲੱਗਦਾ ਨਹੀਂ ਬੰਦਾ ਵਾਕਫ ਹੋਊਗਾ? ਮੰਨ ਲਓ ਤੁਹਾਡਾ ਨਾਂ ਲੈਂਦੇ ਆ, ਅਸੀਂ ਤਾਂ ਤੁਹਾਡੇ ਵਾਕਫ ਹੀ ਹੋਵਾਂਗੇ, ਅਣਜਾਣ ਬੰਦੇ ਨੂੰ ਕੀ ਪਤਾ ਸਰਦਾਰ ਜੀ ਦਾ ਕੀ ਨਾਮ ਆ?
ਇਹ ਤੋਂ ਤਾਂ ਇਹੋ ਸਿੱਟਾ ਕੱਢਿਆ ਜਾ ਸਕਦਾ ਵਾ ਵੀ ਜਦੋਂ ਉਹਨਾਂ ਨੇ ਨਾਂ ਲੈ ਕੇ ਕੀਤਾ ਵਾ ਤੇ ਇਹ ਤੇ ਪਿਛਲੀ ਮ- ਅ, ਪਿਛਲੀ ਜਿਹੜੀ ਇਹ ਰੰਜਿਸ਼ ਆ, ਪਿਛਲਾ ਕੋਈ ਵੈਰ ਵਿਰੋਧ ਆ, ਪਿਛਲਾ ਕੋਈ ਆਪੋ ਵਿੱਚ ਇਹਨਾਂ ਦੀ ਅਣ ਅਣਬਣ ਜੀ ਆ, ਜਿਹਦੇ ਜਿਹਦੇ ਕਰਕੇ ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਹੋਰ ਕਿਸੇ ਨੂੰ ਤੀਸਰੇ ਬੰਦੇ ਨੂੰ ਕੀ ਪਤਾ ਲੱਗ ਸਕਦਾ ਵੀ ਇਹ ਇਹ- ਇਸ ਨਾਂ ਦਾ ਕਿਹੜਾ ਵਿਅਕਤੀ ਮੈਡੀਕਲ ਸਟੋਰ ਕਰਨ ਡਿਆ ਜਾਂ ਕਿ ਨਹੀਂ ਕਰਨ।
ਪਰ ਕੀ ਲੱਗਦਾ ਨਹੀਂ ਜਿਵੇਂ ਦੱਸਿਆ ਵੀਰ ਨੇ ਵੀ ਅੱਠ ਕੁ ਮੁੰਡੇ ਹੁੰਦੇ ਨੇ, ਦੋ ਭਰਾ ਆਪਣੇ, ਨੌ ਬੰਦੇ ਇਸ ਜਗ੍ਹਾ ਤੇ ਹੁੰਦੇ ਨੇ ਮੈਡੀਕਲ ਸਟੋਰ ਤੇ। ਸੁਖਣਾ ਕਾਰੋਬਾਰ ਚੰਗਾ ਵਾ, ਮੈਨੂੰ ਲੱਗਦਾ ਬਾਬੇ ਦੀ ਫੁੱਲ ਕਿਰਪਾ ਵੀ ਆ। ਹੈ ਕੀ ਲੱਗਦਾ ਉਹਨਾਂ ਨੂੰ ਇਹ ਚੀਜ਼ ਦਾ ਇੰਤਜ਼ਾਰ ਰਹੂਗਾ ਵੀ ਜਦੋਂ ਬ- ਮੁੰਡੇ ਆਸਤਾ ਆਸਤਾ ਘਰੇ ਰਹਿ ਜਾਂਦੇ ਰਹੇ ਤੇ ਦੋਵੇਂ ਭਰਾ ਇੱਥੇ ਰਹਿਣ, ਕੀ ਲੱਗਦਾ ਉਸ ਤੋਂ ਬਾਅਦ ਇਹ ਕਾਰਵਾਈ ਹੋਈ ਆ?
ਇਨ ਇਹਨਾਂ ਦੀ ਜਿਹੜੀ ਕਾਰਵਾਈ ਆ ਉਹ ਮਤਲਬ ਇਸ ਤਰ੍ਹਾਂ ਵਾ ਵੀ ਜਦੋਂ ਉਹ ਵੇ- ਪ- ਪਹਿਲੋਂ ਆਏ ਨੇ ਆਪਣਾ ਅ, ਪੰਜ ਛੇ ਵਜੇ ਨਾਲ ਆਏ ਨੇ, ਪੰਜ ਛੇ ਵਜੇ ਆ ਕੇ ਪੂਰੀ ਸੁਪਰਵਿਜ਼ਨ ਕਰਦੇ ਰਹੇ ਨੇ ਕਿ ਕਦੋਂ ਸਾਨੂੰ ਮੌਕਾ ਮਿਲੇ ਤਾਂ ਅਸੀਂ ਇਹਨਾਂ ਤੇ ਕ- ਕਾਰਵਾਈ ਕਰੀਏ। ਇਹਨਾਂ ਨੇ ਬੜੀ ਇਹ ਫਿਰ ਬਾਅਦ ਵਿੱਚ ਜਦੋਂ ਬ- ਬਾਅਦ ਚ ਰਸ਼ ਹੌਲੀ ਹੌਲੀ ਘਟਿਆ ਤੇ ਉਹ ਆਸੇ-ਪਾਸੇ ਮੈਨੂੰ ਇਹ ਵੀ ਸਾਨੂੰ ਇਹ ਵੀ ਪਤਾ ਲੱਗਾ ਵੀ ਇੱਥੇ ਇਸ ਗਲੀ ਦੇ ਵਿੱਚ ਇਹਨਾਂ ਨੇ ਕੁਝ ਮਤਲਬ ਕੋਈ ਕੋਈ ਇੱਥੇ ਆਂਡਿਆਂ ਵਾਲੀ ਕੋਈ ਦੁਕਾਨ ਆ ਜਾਂ ਕੋਈ ਕਿੱਦਾਂ ਵੀ, ਉਹਦੇ ਤੇ ਇਹਨਾਂ ਨੇ ਉਹਦੇ ਉਹਦੇ ਤੇ ਇਹਨਾਂ ਨੇ ਮਤਲਬ ਖਾਧਾ ਪੀਤਾ ਵੀ ਆ ਕੁਛ, ਤੇ ਆਸੇ-ਪਾਸੇ ਕੋਈ ਹੋ ਸਕਦਾ ਸ਼ਰਾਬ ਸ਼ਰੂਬ ਵੀ ਇਹਨਾਂ ਨੇ ਪੀਤੀ ਹੋਵੇ।
ਉਹ ਤੋਂ ਸਾਈਡਾਂ ਸਾਈਡਾਂ ਦੇ।
ਫਿਰ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਵੀ ਰਸ਼ ਘੱਟ ਗਿਆ ਵਾ, ਗਾਹਕ ਘੱਟ ਗਏ ਨੇ, ਤੇ ਫਿਰ ਆ ਕੇ ਜਦੋਂ ਉਹਨਾਂ ਨੇ ਇਹ ਮੁੰਡੇ ਦਾ ਨਾਂ ਅਰਨਦੀਪ ਲੈ ਕੇ ਜਦੋਂ ਇਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ, ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਇਹ ਕੋਈ ਮ- ਮਾਮੂਲੀ ਗੱਲ ਨਹੀਂ ਗੀ। ਜ- ਜਦੋਂ ਸਿੱਧੀਆਂ ਕਿਰਪਾਨਾਂ, ਦਾਤਰਾਂ ਮ, ਤੇ ਨਾਲ ਹੋਰਨਾਂ ਨਾਲ ਹਮਲਾ ਕਰਨਾ, ਤੇ ਇਹਦੇ 'ਚ ਕੋਈ ਸ਼ੱਕ ਨਹੀਂ ਰਹਿ ਜਾਂ ਰਹਿ ਜਾਂਦਾ ਵੀ ਇਹਨਾਂ ਨੇ ਇਹਨਾਂ ਨੂੰ ਜ਼ਖਮੀ ਕਰਨਾ, ਕੀ ਕਰਨਾ, ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਜਿਵੇਂ ਇਹਨਾਂ ਦਾ ਕਹਿਣਾ ਵੀ ਸਿੱਧਾ ਨੌਜਵਾਨ ਮਾਰਨ ਵਾਸਤੇ ਆਏ ਸੀ, ਕਿਉਂਕਿ ਚਲੋ ਪ੍ਰਮਾਤਮਾ ਕਿਰਪਾ ਵੀ ਜਾਨ ਬਚ ਗਈ ਆ, ਪਰ ਅਗਲਿਆਂ ਨੇ ਕਸਰ ਕੋਈ ਛੱਡੀ ਨਹੀਂ ਆ। ਅਰੁਣਜੀਤ ਦੇ ਪਿਤਾ ਜੀ ਸਾਡੇ ਨਾਲ ਨੇ। ਕਿਸ ਤਰ੍ਹਾਂ ਦੇਖਦੇ ਹੋ ਬੱਚਿਆਂ ਤੇ ਹਮਲਾ ਹੋ ਜਾਣਾ ਇੱਕ ਪਿਤਾ ਵਾਸਤੇ ਬਹੁਤ ਦੁੱਖ ਦੀ ਗੱਲ ਆ। ਜਦੋਂ ਤੁਹਾਨੂੰ ਪਤਾ ਲੱਗਾ ਤੁਹਾਡੇ ਤੇ ਕੀ ਬੀਤੀ ਫਿਰ?
ਅ, ਬਹੁਤ ਮੰਦਭਾਗੀ ਘ- ਘਟਨਾ ਜੀ। ਅਸੀਂ ਜ਼ਿੰਦਗੀ ਦੇ ਵਿੱਚ ਕਦੀ ਇਹੋ ਜਿਹਾ ਵੇਖਿਆ ਨਹੀਂ ਆ, ਪਹਿਲੀ ਵਾਰ ਹੋਇਆ ਸਾਡੇ ਨਾਲ।
ਹੂੰ ਹੂੰ
ਸਾਡੇ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਆ ਤੇ ਇਹਨਾਂ ਨੇ ਆਣ ਕੇ ਤੇ ਹਮਲਾ ਕਰ ਦਿੱਤਾ ਬੱਚਿਆਂ ਦੇ, ਸੱਟਾਂ ਲਾ ਦਿੱਤੀਆਂ ਬੱਚਿਆਂ ਨੂੰ।
ਹੂੰ ਹੂੰ
ਹਾਂਜੀ, ਤੇ ਇੱਕ ਦਾ ਤੇ ਦੰਦ ਵੀ ਖਾ ਖੇੜ ਦਿੱਤਾ ਆ, ਦਾਤਰ ਮਾਰੇ ਆ, ਸਿੱਧੇ ਦਾਤਰ ਮਾਰੀ ਗਏ ਆ। ਹਾਂਜੀ
ਕੀ ਲੱਗਦਾ ਨਹੀਂ ਕਿਸੇ ਨੇ ਕੋਈ ਰੌਲਾ ਹੋਊਗਾ, ਕਿਸੇ ਨੇ ਕੋਈ ਲੈਣ ਦੇਣ ਹੋਊਗਾ, ਜਿਹਨੇ ਆਵਾਜ਼ ਦੇ ਕੇ ਬੁਲਾਇਆ ਵੀ ਅਰੁਣਦੀਪ ਆਹ ਅਰੁਣਦੀਪ ਆ, ਇਹ ਤੇ ਹਮਲਾ ਕੀਤਾ ਜਾਵੇ, ਬਕਾਇਦਾ ਨਾਂ ਲੈ ਕੇ ਬੁਲਾਇਆ ਗਿਆ ਕਹਿੰਦੇ?
ਹਾਂਜੀ, ਇਹ ਪੁਰਾਣੀ ਕੋਈ ਰੰਜਿਸ਼ ਹੋ ਸਕਦੀ ਆ। ਹੁਣ ਇਸ ਟਾਈਮ ਦੀ ਤੇ ਸਾਡੀ ਕਿਸੇ ਨਾਲ ਕੋਈ ਵੀ ਲਾਗ ਡਾਟ ਨਹੀਂ ਆ ਇੱਥੇ ਕੋਈ ਵੀ ਕਿਸੇ ਨਾਲ।
ਹੂੰ ਤੇ ਹੁਣ ਮੈਨੂੰ ਦੱਸੋ ਵੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਹਾਂਜੀ।
ਪੁਲਿਸ ਵੱਲੋਂ ਕੋਈ ਅ, ਮਾਮਲਾ ਦਰਜ ਕੀਤਾ ਗਿਆ, ਕੋਈ ਮੈਡੀਕਲ ਦਾ ਕਰਾਇਆ ਗਿਆ, ਕੋਈ ਅ, ਕਾਰਵਾਈ ਹੋਈ ਹੁਣ ਤੱਕ ਨਹੀਂ ਹੋਈ?
ਹਾਂ, ਮੈਡੀਕਲ ਤੇ ਅਸੀਂ ਜਾ ਕੇ ਸਾਰਾ ਕੁਝ ਐਮ ਐਲ ਆਰ ਵਗੈਰਾ ਸਾਰਾ ਕੁਝ ਕਟਵਾਏ ਆ, ਸਾਰਾ ਕੁਝ ਪੁਲਿਸ ਨੂੰ ਰਿਪੋਰਟ ਵੀ ਦੇ ਆਏ ਆ। ਰਾਤ ਨੂੰ ਬਾਰਾਂ ਵਜੇ ਹੀ ਰਿਪੋਰਟ ਦੇ ਦਿੱਤੀ ਸੀ। ਹੁਣ ਉਸ ਤੋਂ ਬਾਅਦ ਸਾਰਾ ਕੁਝ ਇਹਨਾਂ ਦੇ ਐਕਸਰੇ ਵਗੈਰਾ ਸਾਰਾ ਕੁਝ ਕਰਵਾ ਕੇ ਦੇ ਆਏ ਆ, ਮੈਡੀਕਲ ਵੀ ਹੋ ਗਿਆ ਆ, ਪਰ ਪੁਲਿਸ ਨੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ, ਨਾ ਸਾਨੂੰ ਅਜੇ ਤੱਕ ਫੋਨ ਤੱਕ ਕੋਈ ਕੀਤਾ ਵਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅ, ਸਰਦਾਰ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਦੋਂ ਤੁਹਾਨੂੰ ਇਸ ਚੀਜ਼ ਦਾ ਪਤਾ ਲੱਗਾ ਤੇ ਕੀ ਲੱਗਦਾ ਕੀ ਆ, ਇੰਨੀ ਦਲੇਰੀ ਜਿਹੜੀ ਵਰਤੀ ਗਈ ਆ, ਇੱਕਦਮ ਕਿਸੇ ਦੁਕਾਨ ਤੇ ਆ ਕੇ ਹਮਲਾ ਕਰਨਾ ਕਿੰਨਾ ਕੁ ਜਾਇਜ਼ ਹੈ ਜੀ?
ਸਰ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਆਪਾਂ ਛੋਟੇ ਬੱਚੇ ਦੁਕਾਨ ਤੇ ਇਸ ਕਰਕੇ ਭੇਜਦੇ ਵੀ ਮਾੜੇ ਕੰਮਾਂ ਦੇ ਵਿੱਚ ਨਾ ਜਾਣ।
ਬਿਲਕੁਲ।
ਹੁਣ ਸਾਡਾ ਬੇਟਾ ਵੀ ਇੱਥੇ ਕੰਮ ਕਰਦਾ, ਕਿਸੇ ਦਾ ਵੀ ਬੇਟਾ ਇੱਥੇ ਕੰਮ ਕਰਦਾ, ਜੇ ਹਿਸਾਬ ਨਾਲ ਉਹਨਾਂ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਕਿਸੇ ਨੂੰ ਨਹੀਂ ਸੀ ਛੱਡਣਾ।
ਬਖਸ਼ਣਾ।
ਉਹਨਾਂ ਨੇ ਕਸਟਮਰ ਦੇ ਉੱਪਰ ਵੀ ਦਾਤਰ ਚਲਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਤਾਂ ਇਹ ਗੱਲ ਕਵਾਂਗੇ ਵੀ ਜਿਹੜਾ ਵੀ ਇਹ ਇਹਦੇ ਇਹ ਗੱਲ ਦੇ ਵਿੱਚ ਸ਼ਾਮਲ ਕੋਈ ਵੀ ਚੀਜ਼ ਹੈਗੀ ਆ, ਜਿਹੜਾ ਵੀ ਜਿਹੜਾ ਵੀ ਸ਼ਖਸ ਹੈਗਾ ਵਾ, ਉਹਨੂੰ ਸਾਹਮਣੇ ਲਿਆਂਦਾ ਜਾਵੇ, ਉਹਨੂੰ ਨੰਗਾ ਕੀਤਾ ਜਾਵੇ, ਉਹਦੀ ਪੂਰੀ ਛਾਣਬੀਣ ਕੀਤੀ ਜਾਵੇ, ਕਿਉਂਕਿ ਇਸ ਕਰਕੇ ਕੋਈ ਦੁਕਾਨਦਾਰ ਇਹ ਰੋਡ ਦੇ ਉੱਤੇ ਸੇਫ ਨਹੀਂ ਰਹੂਗਾ। ਇਹ ਰੋਡ ਦੇ ਉੱਤੇ ਕੋਈ ਵੀ ਜਾਂਦਾ ਵਾ, ਕੋਈ ਮੋਬਾਈਲ ਖੋਹ ਲੈਂਦਾ, ਕੋਈ ਕੁਝ ਕਰ ਲੈਂਦਾ, ਕੋਈ ਕਹਿੰਦਾ। ਇਹ ਵਾਰਦਾਤ ਨੂੰ ਇੱਕ ਦੂਜੇ ਤੋਂ ਇਲਜ਼ਾਮ ਲੈ ਕੇ ਇਹ ਦਿਨੋਂ ਦਿਨ ਤਰੱਕੀ ਕਰੀ ਜਾਂਦੇ ਆ। ਇਹਨਾਂ ਨੂੰ ਸਰਕਾਰ ਨੂੰ ਇੱਥੇ ਇਹ ਚਾਹੀਦਾ ਵੀ ਸਕੰਜਾ ਕੱਸ ਲੈਣਾ।
ਪਰ ਕੀ ਲੱਗਦਾ ਨਹੀਂ ਜਿਵੇਂ ਅ, ਨੀਅਤ ਆਈ ਹੈ, ਕਹਿੰਦੇ ਲੁੱਟਣ ਦੀ ਨੀਅਤ ਨਾਲ ਨਹੀਂ ਆਏ, ਕੋਈ ਪੈਸਾ ਧੇਲਾ ਨਹੀਂ ਮੰਗਿਆ, ਸਿੱਧਾ ਆ ਕੇ ਹਮਲਾ ਹੀ ਕੀਤਾ ਗਿਆ, ਸਿੱਧਾ ਨਾਲ ਕੇ ਵਾਰ ਹੀ ਕੀਤੇ ਗਏ ਨਾਲ।
ਸਰ, ਜੇ ਪੈਸੇ ਦੀ ਡਿਮਾਂਡ ਹੁੰਦੀ ਤਾਂ ਬੰਦਾ ਕੁਝ ਕਰਦਾ। ਉਹਨਾਂ ਨੇ ਕੁਝ ਨਹੀਂ ਪੁੱਛਿਆ। ਜੇ ਹਿਸਾਬ ਨਾਲ ਤੁਸੀਂ ਵੀਡੀਓ ਦੇਖੀ ਹੈ, ਉਹਨਾਂ ਨੇ ਸਿਰਫ ਦਰਵਾਜ਼ਾ ਖੋਲ੍ਹਿਆ ਵਾ, ਉਹਨਾਂ ਨੇ ਕਸਟਮਰ ਵੀ ਨਹੀਂ ਦੇਖਿਆ।
ਬਿਲਕੁਲ।
ਉਹਨਾਂ ਨੇ ਸਿਰਫ ਉਹਨਾਂ ਦਾ ਟਾਰਗੇਟ ਸੀਗਾ ਇਹਨਾਂ ਨੂੰ ਮਾਰਨਾ ਤੇ ਜਾਣਾ, ਬਸ। ਮੈਂ ਇਹੋ ਗੱਲ ਕਹਿਣਾ।
ਮੈਨੂੰ ਤੁਸੀਂ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਕਾਨੂੰਨ ਦੀ ਵਿਵਸਥਾ ਵਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿੰਦਾ ਵਾਂ ਵੀ ਸਰਕਾਰ ਨੂੰ ਚਾਹੀਦਾ ਵੀ ਇਹਦੇ ਉੱਤੇ ਜ਼ੋਰ ਦੇਣਾ, ਇਹੋ ਜਿਹੇ ਗੰਦੇ ਲੋਕਾਂ ਨੂੰ ਸਜ਼ਾ ਦੇਣੀ ਤੇ ਜਲਦੀ ਤੋਂ ਜਲਦੀ ਫੜਨਾ। ਮਗਰ ਬਹੁਤ ਢਿੱਲਾ ਚੱਲਣ ਡਿਆ ਕੰਮ। ਚੌਵੀ ਘੰਟੇ ਹੋ ਗਏ, ਚੌਵੀ ਚੌਵੀ ਘੰਟੇ ਦੇ ਵਿੱਚ ਇੱਕ ਮੁਲਾਜ਼ਮ ਨਹੀਂ ਆਇਆ ਇੱਥੇ ਜੀ।
ਬਿਲਕੁਲ ਜੀ। ਮਤਲਬ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਬੱਚਿਆਂ ਤੇ ਹਮਲਾ ਹੋ ਜਾਣਾ, ਅ, ਬੱਚੇ ਕਾਰੋਬਾਰ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਇਸ ਤਰ੍ਹਾਂ ਨੌਜਵਾਨ ਆਉਂਦੇ ਨੇ ਉਧਰ ਪਰਲੀ ਸਾਈਡ ਤੋਂ ਆ ਕੇ ਸਿੱਧੀਆਂ ਤਲਵਾਰਾਂ ਮਾਰਨੀ ਸ਼ੁਰੂ ਕਰ ਦਿੰਦੇ ਨੇ?
ਹਾਂਜੀ, ਸਾਡੇ ਵੀ ਬੱਚੇ ਇੱਥੇ ਹੀ ਡੇ ਸੀ ਕੰਮ ਕਰਨ।
ਅੱਛਾ।
ਉਹ ਬੱਚਾ ਜਿੰਮ ਤੇ ਚਲ ਗਏ ਤੇ ਦੋ ਹੀ ਬੱਚੇ ਸਿਰਫ ਰਹਿ ਗਏ ਸੀ ਇੱਥੇ। ਤੇ ਇਹਨਾਂ ਨੇ ਆਣ ਕੇ ਸਾਢੇ ਕੁ ਨੌ ਵਜੇ ਮੈਂ ਲੰਘ ਕੇ ਗਈ ਆ, ਮੈਂ ਵੇਂਦੀ ਗਈ ਆ ਵੀ ਇਹ ਤੇ ਦੋਵੇਂ ਮੁੰਡੇ ਇੱਥੇ ਖਲੋਤੇ ਵੇਖਣ ਡਏ ਸੀ ਤੇ ਗਾਹਕ ਖਲੋਤੇ ਸੀ, ਤੇ ਪਤਾ ਨਹੀਂ ਲੱਗਣ ਦਿੱਤਾ ਵੀ ਕਿਹੜੇ ਵੇਲੇ। ਹਾਲੇ ਮੈਂ ਘਰ ਪਹੁੰਚੀ ਵੀ ਨਹੀਂ ਆ ਤੇ ਮਗਰ ਹੀ ਵਾਰਦਾਤ ਹੋ ਗਈ ਆ ਵੀ ਉਹ ਮੁੰਡਿਆਂ ਨੂੰ ਕਾ- ਦਾਤਰ ਮਾਰ ਗਏ ਆ। ਸਾਨੂੰ ਉਸੇ ਵੇਲੇ ਫੋਨ ਘਰ ਚਲ ਗਿਆ ਵੀ ਤੁਹਾਡੀ ਦੁਕਾਨ ਦੇ ਉੱਤੇ ਦਾਤਰ ਚਲਾਤੇ ਕਿਸੇ ਨੇ। ਇਹ ਬੇਟਾ ਮੇਰਾ ਇੱਥੇ ਹੈ ਨਹੀਂ, ਇਹ ਬੱਲੀ ਗਿਆ ਸੀ। ਇੱਕ ਲਾਗੇ ਸਾਡੇ ਗਵਾਂਢੀ, ਉਹਨਾਂ ਨੂੰ ਮੈਂ ਫੋਨ ਕੀਤਾ ਵੀ ਜਾਓ ਉੱਥੇ ਦੁਕਾਨ ਦੇ ਉੱਤੇ ਵੀ ਇਸ ਤਰ੍ਹਾਂ ਹਮਲਾ ਹੋ ਗਿਆ ਵਾ। ਇੱਕ ਮੁੰਡਾ ਹੋਰ ਹੀ ਇੱਥੇ, ਉਹਦਾ ਪਿਤਾ ਜੀ ਨੂੰ ਵੀ ਫੋਨ ਆਇਆ ਵੀ ਮੇਰੇ ਵੀ ਦੁਕਾਨ 'ਚ ਆਏ ਆ। ਉਹ ਜਿੰਨਾ ਚਿਰ ਨੂੰ ਗੱਡੀ ਲੈ ਕੇ ਆਏ ਆ, ਉਹਨਾਂ ਦੇ ਗੱਡੀ ਤੇ ਗਾੜੀਆਂ ਦੀ ਉਹ ਬੱਚੇ ਨੱਠ ਕੇ ਲੰਘੇ ਆ।
ਜਿਨ੍ਹਾਂ ਨੇ ਵਾਰਦਾਤ ਕੀਤੀ ਆ। ਉਹਨੂੰ ਇਹ ਨਹੀਂ ਪਤਾ ਵੀ ਇਹੋ ਹੀ ਵਾਰਦਾਤ ਵਾਲੇ ਆ। ਦੋ ਮਿੰਟਾਂ ਦਾ ਫਰਕ ਪਿਆ, ਨਹੀਂ ਤੇ ਫਿਰ ਉਹਨਾਂ ਤੇ ਕੰਮ ਹੋ ਕਰ ਹੀ ਛੱਡਣਾ ਸੀ।
ਮੈਨੂੰ ਦੱਸੋ ਵੀ ਬੱਚੇ ਉਹਨਾਂ ਦਾ ਕੋਈ ਹੁਲੀਆ ਕਿਸ ਤਰ੍ਹਾਂ ਦਾ ਸੀ, ਕਿੰਨੀ ਕੁ ਉਮਰ ਦੇ ਲੱਗਦੇ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਛੋਟੇ ਛੋਟੇ ਸੀ, ਬਹੁਤੇ ਜਵਾਨ ਨਹੀਂ, ਛੋਟੇ ਛੋਟੇ ਸੀ ਬਹੁਤ।
ਹੈਂ, ਹੌਲੀ ਉਮਰ ਦੇ ਸੀ।
ਹਾਂਜੀ, ਹੌਲੀ ਦੇ ਸੀ। ਪਰਨੇ ਬੰਨੇ ਸੀ, ਇੱਕ ਨੇ ਪੀਲਾ ਪਰਨਾ ਬੰਨਿਆ, ਇੱਕ ਨੇ ਕਾਲੀ ਸ਼ਰਟ ਪਾਈ ਸੀ ਤੇ ਦੋ ਜਿਹੜੇ ਸੀ ਉਹ ਦੂਜੇ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਤੁਸੀਂ ਦੇਖਿਆ ਵੀ ਸੀਸੀਟੀਵੀ ਜਿਹੜੀ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ।
ਆਹ ਤਾਂ ਵੇਖੋ।
ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਵਿੱਚ ਕਿਸ ਤਰ੍ਹਾਂ ਜਿਹੜੇ ਨੌਜਵਾਨ ਆਉਂਦੇ ਨੇ ਅਤੇ ਹਮਲਾ ਕਰਦੇ ਨੇ ਸਟੋਰ ਉੱਤੇ। ਦੋਵਾਂ ਭਰਾਵਾਂ ਦੇ ਜਾਨ ਤੇ ਹਮਲਾ ਕੀਤਾ ਗਿਆ, ਪਰ ਇੱਕ ਵੀਰ ਨੂੰ ਜਿਹੜਾ ਨਾਂ ਲੈ ਕੇ ਜਿਹੜਾ ਅਰੁਣਦੀਪ ਸਿੰਘ ਨੂੰ ਨਾਂ ਲੈ ਕੇ ਜਿਹੜਾ ਉੱਤੇ ਹਮਲਾ ਕੀਤਾ ਗਿਆ। ਹੁਣ ਦੇਖਣਾ ਗਿਆ ਪੁਲਿਸ ਇਸ ਕਾਰਵਾਈ ਕੀ ਕਰਦੀ ਆ, ਕਿਉਂਕਿ ਪਰਿਵਾਰਕ ਮੈਂਬਰ ਦਾ ਕਹਿਣਾ ਵੀ ਉਹਨਾਂ ਦਾ ਗੁੱਸੇ ਦੀ ਲਹਿਰ ਆ ਵੀ ਹਜੇ ਤੱਕ ਕਿਸੇ ਨੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ ਗਈ ਆ, ਅਤੇ ਵੀ ਦੇਖਣਾ ਹੋਵੇਗਾ ਪੁਲਿਸ ਪ੍ਰਸ਼ਾਸਨ ਇਸ ਵਿੱਚ ਕੀ ਸਖਤ ਕਾਰਵਾਈ ਕਰਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।